ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਸੋ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਬੈਠ ਕੇ ਹਰ ਜਸ ਗੁਰਬਾਣੀ ਸਰਵਣ ਕਰ ਰਹੇ ਹੋ। ਸੋ ਅੱਜ ਦੇ ਹੁਕਮ ਦੇ ਵਿੱਚ ਧੰਨ ਧੰਨ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਸਮਝਾਉਣਾ ਕਰਦੇ ਹਨ। ਬਾਰ ਜਾਓ ਗੁਰ ਆਪਣੇ ਉੱਪਰ, ਜਿਨ ਹਰ ਹਰ ਨਾਮ ਦ੍ਰਿੜਾਇਆ। ਸਤਿਗੁਰੂ ਜੀ ਕਹਿੰਦੇ, ਭਾਈ ਆਪਣੇ ਗੁਰੂ ਤੋਂ ਸਦਕੇ ਜਾਣਾ ਚਾਹੀਦਾ ਹੈ, ਆਪਣੇ ਗੁਰੂ ਤੋਂ ਕੁਰਬਾਨ ਜਾਣਾ ਚਾਹੀਦਾ ਹੈ, ਜਿਸ ਨੇ ਸਾਨੂੰ ਪਰਮਾਤਮਾ ਦਾ ਨਾਮ ਆਪਣੇ ਹਿਰਦੇ ਦੇ ਵਿੱਚ ਆਪਣੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਨਾਮ ਜਪਣ ਵਾਸਤੇ, ਪਰਮਾਤਮਾ ਦੀ ਆਰਾਧਨਾ ਕਰਨ ਵਾਸਤੇ ਉਸ ਗੁਰੂ ਨੇ ਸਾਨੂੰ ਪਰਮਾਤਮਾ ਦਾ ਰਸਤਾ ਦੱਸਿਆ ਹੈ। ਸੋ ਸਤਿਗੁਰੂ ਜੀ ਕਹਿੰਦੇ, ਭਾਈ ਆਪਣੇ ਗੁਰੂ ਤੋਂ ਹਮੇਸ਼ਾ ਹੀ ਸਾਨੂੰ ਸਦਕੇ ਜਾਣਾ ਚਾਹੀਦਾ ਹੈ। ਮਹਾ ਉਦਿਆਨ ਅੰਧਕਾਰ ਮੈਂ ਜਿਨ ਸੀਧਾ ਮਾਰਗ ਦਿਖਾਇਆ। ਕਿਉਂਕਿ ਕਈ ਅਗਿਆਨੀ ਹੁੰਦੇ ਹਨ ਜਿਹੜੇ ਗੁਰੂ ਦੇ ਵੱਲੋਂ ਭਟਕ ਕੇ, ਪਰਮਾਤਮਾ ਦੇ ਵੱਲੋਂ ਭਟਕ ਕੇ ਕੁਰਾਹੇ ਪਏ ਰਹਿੰਦੇ ਹਨ। ਤਾਂ ਸਤਿਗੁਰੂ ਜੀ ਕਹਿੰਦੇ, ਭਾਈ ਜਿਨ੍ਹਾਂ ਨੂੰ ਸੱਚਾ ਗੁਰੂ ਮਿਲ ਜਾਂਦਾ ਹੈ, ਫਿਰ ਉਹ ਆਪਣੇ ਗੁਰੂ ਦੀ ਸਿੱਖਿਆ ਦੇ ਉੱਪਰ ਚੱਲ ਕੇ ਉਹ ਸਿੱਧੇ ਮਾਰਗ ਦੇ ਉੱਪਰ ਆ ਜਾਂਦੇ ਹਨ, ਸੱਚੇ ਮਾਰਗ ਦੇ ਉੱਪਰ ਆ ਜਾਂਦੇ ਹਨ। ਸੱਚਾ ਮਾਰਗ ਕੀ ਹੈ? ਪਰਮਾਤਮਾ ਦਾ ਨਾਮ ਜਪਣਾ, ਪਰਮਾਤਮਾ ਦੀ ਭਗਤੀ ਕਰਨਾ, ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿਣਾ। ਸਤਿਗੁਰੂ ਜੀ ਕਹਿੰਦੇ, ਭਾਈ ਸੱਚਾ ਮਾਰਗ ਹੈ। ਹਮਰੇ ਪ੍ਰਾਣ ਗੋਪਾਲ ਗੋਬਿੰਦ। ਫਿਰ ਜਿਹੜਾ ਪਰਮਾਤਮਾ ਦੀ ਆਰਾਧਨਾ ਕਰਨ ਲੱਗ ਜਾਂਦਾ ਹੈ, ਫਿਰ ਸਤਿਗੁਰੂ ਜੀ ਕਹਿੰਦੇ, ਭਾਈ ਉਸ ਦੇ ਪ੍ਰਾਣਾਂ ਦਾ ਜਿਹੜਾ ਆਸਰਾ ਹੈ ਉਹ ਗੁਰੂ ਆਪ ਬਣ ਜਾਂਦਾ ਹੈ, ਪਰਮਾਤਮਾ ਆਪ ਸਹਾਇਤਾ ਕਰਦਾ ਹੈ। ਪਰਮਾਤਮਾ ਦਾ ਨਾਮ ਜਪਣ ਦੇ ਨਾਲ ਜਿਹੜੀ ਮਨੁੱਖ ਦੀ ਉਮਰ ਹੈ ਉਹ ਲੰਬੀ ਹੋ ਜਾਂਦੀ ਹੈ। ਸੋ ਜਿਸ ਤਰ੍ਹਾਂ ਅੱਜ ਸਾਰੇ ਹੀ ਸੰਸਾਰ ਦੇ ਵਿੱਚ ਜੋ ਕਰਵਾ ਚੌਥ ਦਾ ਵਰਤ ਹੈ, ਉਹਦਾ ਦਿਹਾੜਾ ਮਨਾਇਆ ਜਾ ਰਿਹਾ ਹੈ। ਸੋ ਜਿਹੜੀਆਂ ਬੀਬੀਆਂ ਹਨ, ਆਪਣੇ ਘਰ ਵਾਲਿਆਂ ਦੀ ਲੰਮੀ ਉਮਰ ਵਾਸਤੇ ਕਰਵਾ ਚੌਥ ਦਾ ਵਰਤ ਅੱਜ ਦੇ ਦਿਨ ਰੱਖ ਰਹੇ ਹਨ। ਸੋ ਸਤਿਗੁਰੂ ਜੀ ਕਹਿੰਦੇ, ਭਾਈ ਇੱਦਾਂ ਵਰਤ ਰੱਖਣ ਦੇ ਨਾਲ ਕਿਸੇ ਦੀ ਉਮਰ ਹੈ ਜੋ ਉਹ ਲੰਬੀ ਨਹੀਂ ਹੁੰਦੀ। ਜੇ ਉਮਰ ਲੰਬੀ ਹੁੰਦੀ ਹੈ ਤਾਂ ਫਿਰ ਦੋਨਾਂ ਨੂੰ ਹੀ ਵਰਤ ਰੱਖਣਾ ਪਵੇਗਾ, ਘਰ ਵਾਲੀ ਨੂੰ ਵੀ ਅਤੇ ਘਰ ਵਾਲੇ ਨੂੰ ਵੀ।
ਜੇ ਵਰਤ ਰੱਖਣ ਦੇ ਨਾਲ ਉਮਰ ਲੰਮੀ ਹੋ ਜਾਂਦੀ ਹੈ, ਫਿਰ ਜਿਹੜੀ ਇਕੱਲੀ ਘਰ ਵਾਲੀ ਹੈ ਉਹਦੇ ਲਈ ਵਰਤ ਰੱਖਣਾ ਮਾੜਾ ਹੈ। ਫਿਰ ਦੋਨੋਂ ਜਾਣਿਆਂ ਨੂੰ ਬਣਦਾ ਹੈ ਕਿ ਭਾਈ ਦੋਨੋਂ ਜਾਣੇ ਅਸੀਂ ਇੱਕ ਦੂਜੇ ਦੀ ਲੰਮੀ ਉਮਰ ਵਾਸਤੇ ਵਰਤ ਰੱਖੀਏ, ਕਿਉਂਕਿ ਸਤਿਗੁਰੂ ਜੀ ਕਹਿੰਦੇ ਭਾਈ ਜਿਹੜੀ ਲੰਮੀ ਉਮਰ ਹੈ ਉਹ ਜਦੋਂ ਅਸੀਂ ਪਰਮਾਤਮਾ ਦੀ ਆਰਾਧਨਾ ਕਰਾਂਗੇ, ਪਰਮਾਤਮਾ ਦਾ ਸਿਮਰਨ ਕਰਾਂਗੇ, ਫੇਰ ਜਿਹੜੀ ਸਾਡੀ ਉਮਰ ਹੈ ਉਹ ਲੰਬੀ ਹੋ ਜਾਵੇਗੀ। ਕਿਉਂਕਿ ਗੁਰਬਾਣੀ ਦੇ ਵਿੱਚ ਇਹ ਵੀ ਸਮਝਾਇਆ ਗਿਆ ਹੈ ਕਿ ਭਾਈ ਜਿਹੜੇ ਮਨੁੱਖ ਦੀ ਉਮਰ ਹੈ ਉਹਦੀ ਕੋਈ ਮਿਆਦ ਨਹੀਂ ਹੈ, ਮਨੁੱਖ ਦੇ ਪ੍ਰਾਣਾਂ ਦੀ ਕੋਈ ਮਿਆਦ ਨਹੀਂ ਹੈ। ਜਿਹੜੇ ਸਾਨੂੰ ਸਵਾਸ ਪਰਮਾਤਮਾ ਨੇ ਦਿੱਤੇ ਹੋਏ ਹਨ, ਇਹ ਗਿਣ ਕੇ ਦਿੱਤੇ ਹੋਏ ਹਨ। ਜਿਸ ਦਿਨ ਸਾਡੇ ਇਹ ਜਿਹੜੇ ਸਵਾਸ ਨੇ ਪੂਰੇ ਹੋ ਗਏ, ਅਸੀਂ ਇਸ ਦੁਨੀਆ ਨੂੰ ਛੱਡ ਕੇ ਚਲੇ ਜਾਣਾ ਹੈ। ਸੋ ਜਦੋਂ ਸਾਡੇ ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਹੋਵੇਗੀ, ਜਦੋਂ ਅਸੀਂ ਹਰ ਇੱਕ ਕਿਸੇ ਦਾ ਸਤਿਕਾਰ ਕਰਾਂਗੇ, ਹਰ ਕਿਸੇ ਨੂੰ ਪਿਆਰ ਦੇ ਬਚਨ ਬੋਲਾਂਗੇ, ਫਿਰ ਜਿਹੜੀ ਸਾਡੇ ਸਾਰੇ ਪਰਿਵਾਰ ਦੀ ਉਮਰ ਹੈ ਉਹ ਲੰਬੀ ਹੋ ਜਾਵੇਗੀ। ਕਿਉਂਕਿ ਕਈ ਪਰਿਵਾਰ ਅਜਿਹੇ ਹੁੰਦੇ ਹਨ ਜਿਨ੍ਹਾਂ ਦੇ ਵਿੱਚ ਹਰ ਰੋਜ਼ ਝਗੜਾ ਕਲੇਸ਼ ਰਹਿੰਦਾ ਹੈ, ਜਿਹੜੇ ਕਿਸੇ ਨੂੰ ਸਿੱਧੇ ਮੂੰਹ ਨਹੀਂ ਬੋਲਦੇ। ਸੋ ਇੱਥੋਂ ਤੱਕ ਕਿ ਜਿਹੜੀਆਂ ਘਰ ਵਾਲੀਆਂ ਹੁੰਦੀਆਂ ਹਨ ਉਹ ਵੀ ਆਪਣੇ ਘਰ ਵਾਲੇ ਨਾਲ ਬਹੁਤ ਜ਼ਿਆਦਾ ਕਲੇਸ਼ ਰੱਖਦੀਆਂ ਹਨ, ਕਿਉਂਕਿ ਕਈਆਂ ਨੇ ਤਾਂ ਕੱਲ੍ਹ ਦੇ ਦਿਨ ਵੀ ਆਪਣੇ ਘਰ ਵਾਲਿਆਂ ਨਾਲ ਕਲੇਸ਼ ਕੀਤਾ ਹੋਵੇਗਾ। ਕਿਉਂਕਿ ਮਹਿੰਗੇ ਮਹਿੰਗੇ ਜਿਹੜੀਆਂ ਔਰਤਾਂ ਹਨ ਉਹ ਕੱਪੜੇ ਖਰੀਦਦੇ ਹਨ, ਬਾਜ਼ਾਰਾਂ ਦੇ ਵਿੱਚ ਜਾ ਕੇ ਮਹਿੰਗੇ ਮਹਿੰਗੇ ਸ਼ਾਪਿੰਗ ਕਰਦੇ ਹਨ, ਬਹੁਤ ਖਰਚਾ ਕਰਦੇ ਹਨ। ਉਹ ਆਪਣੇ ਘਰ ਵਾਲੇ ਨੂੰ ਇਹ ਵੀ ਨਹੀਂ ਪੁੱਛਦੇ ਕਿ ਤੇਰੇ ਕੋਲ ਖਰਚ ਕਰਨ ਵਾਸਤੇ ਕੋਈ ਪੈਸਾ ਹੈ ਜਾਂ ਨਹੀਂ। ਸੋ ਇਸੇ ਕਰਕੇ ਜੇ ਆਪਣੇ ਘਰ ਵਾਲੇ ਦੀ ਉਮਰ ਲੰਮੀ ਕਰਨੀ ਹੈ ਤਾਂ ਸਾਨੂੰ ਆਪਣੇ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਲਿਆਉਣੀ ਪਵੇਗੀ। ਅੱਜ ਤੱਕ ਕਿਸੇ ਘਰ ਵਾਲੀ ਨੇ ਆ ਕੇ ਗੁਰੂ ਘਰ ਦੇ ਵਿੱਚ ਆਪਣੇ ਘਰ ਵਾਲੇ ਵਾਸਤੇ ਕਦੇ ਅਰਦਾਸ ਨਹੀਂ ਕਰਵਾਈ ਕਿ ਮੇਰੇ ਘਰ ਵਾਲੇ ਦੀ ਜਿਹੜੀ ਉਮਰ ਹੈ ਉਹ ਸੱਚੇ ਪਾਤਸ਼ਾਹ ਜੀ ਲੰਮੀ ਕਰ ਦੇਵੋ। ਅੱਜ ਤੱਕ ਮੈਂ ਕਿਸੇ ਦੇ ਘਰ ਵਾਲੇ ਦੀ ਲੰਮੀ ਉਮਰ ਵਾਸਤੇ ਅੱਜ ਤੱਕ ਗੁਰੂ ਘਰ ਦੇ ਵਿੱਚ ਕਦੇ ਅਰਦਾਸ ਨਹੀਂ ਕੀਤੀ। ਪਰੰਤੂ ਜਿਹੜੀਆਂ ਘਰ ਵਾਲੀਆਂ ਹਨ ਉਹ ਆਪਣੇ ਮਨ ਦੇ ਵਿੱਚ ਇਹ ਵਹਿਮ ਪਾ ਲੈਂਦੇ ਹਨ ਕਿ ਵਰਤ ਰੱਖਣ ਦੇ ਨਾਲ ਸ਼ਾਇਦ ਸਾਡੇ ਘਰ ਵਾਲੇ ਦੀ ਜਿਹੜੀ ਉਮਰ ਹੈ ਉਹ ਲੰਬੀ ਹੋ ਜਾਵੇਗੀ। ਇੱਥੋਂ ਤੱਕ ਕਿ ਕਈ ਪਰਿਵਾਰਾਂ ਦੇ ਵਿੱਚ ਅਜਿਹੀਆਂ ਘਰ ਵਾਲੀਆਂ ਵੀ ਹੁੰਦੀਆਂ ਹਨ ਜਿਹੜੀਆਂ ਕਈ ਕਈ ਸਾਲ ਆਪਣੇ ਘਰ ਵਾਲੇ ਦਾ ਵਰਤ ਰੱਖਦੀਆਂ ਹਨ ਲੰਬੀ ਉਮਰ ਵਾਸਤੇ, ਪਰੰਤੂ ਉਹਨਾਂ ਦੇ ਬੱਚੇ ਵੀ ਵੱਡੇ ਹੋ ਜਾਂਦੇ ਹਨ। ਇੰਨੇ ਸਾਲਾਂ ਬਾਅਦ ਜਿਹੜੀ ਉਹ ਘਰ ਵਾਲੀ ਉਹ ਕੁਰਾਹੇ ਪੈ ਜਾਂਦੀ ਹੈ, ਗਲਤ ਸੰਗਤ ਦੇ ਵਿੱਚ ਪੈ ਜਾਂਦੀ ਹੈ। ਪਰ ਅਜਿਹਾ ਸਮਾਂ ਆਉਂਦਾ ਹੈ ਕਿ ਜਿਸ ਘਰ ਵਾਲੇ ਵਾਸਤੇ ਉਸਨੇ ਵਰਤ ਰੱਖੇ ਹੁੰਦੇ ਹਨ ਉਹਦੀ ਲੰਮੀ ਉਮਰ ਵਾਸਤੇ ਉਹੀ ਆਪਣੇ ਘਰ ਵਾਲੇ ਨੂੰ ਮੌਤ ਦੇ ਘਾਟ ਉਤਾਰ ਦਿੰਦੀ ਹੈ।
ਅਸੀਂ ਹਰ ਰੋਜ਼ ਨੈੱਟ ਦੇ ਉੱਪਰ, ਸੋਸ਼ਲ ਮੀਡੀਆ ਦੇ ਉੱਪਰ ਖਬਰਾਂ ਸੁਣਦੇ ਹਾਂ, ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਆਉਂਦੀਆਂ ਹਨ ਕਿ ਘਰ ਵਾਲੀ ਨੇ ਆਪਣੇ ਘਰ ਵਾਲੇ ਨੂੰ ਮਾਰ ਕੇ ਉਹਦਾ ਕਤਲ ਕਰਕੇ ਧਰਤੀ ਦੇ ਵਿੱਚ ਦਫਨਾ ਦਿੱਤਾ। ਸੋ ਇਸ ਕਰਕੇ ਜੇ ਅਸੀਂ ਨੇ ਆਪਣੇ ਘਰ ਵਾਲੇ ਦੀ ਜਿਹੜੀ ਉਮਰ ਹੈ ਉਹ ਲੰਬੀ ਕਰਨੀ ਹੈ, ਤਾਂ ਸਾਨੂੰ ਆਪਣੇ ਘਰ ਵਾਲੇ ਦੇ ਨਾਲ ਪਿਆਰ ਦੇ ਨਾਲ ਪੇਸ਼ ਆਉਣਾ ਪਵੇਗਾ, ਕਿਉਂਕਿ ਗੁਰੂ ਸਾਹਿਬਾਨ ਸਾਨੂੰ ਗੁਰਬਾਣੀ ਦੇ ਵਿੱਚ ਸਮਝਾਉਂਦੇ ਹਨ ਕਿ ਭਾਈ ਜਦੋਂ ਇਸਤਰੀ ਦਾ ਵਿਆਹ ਹੋ ਜਾਂਦਾ ਹੈ, ਉਹ ਆਪਣੇ ਸਹੁਰੇ ਘਰ ਦੇ ਵਿੱਚ ਚਲੀ ਜਾਂਦੀ ਹੈ, ਤਾਂ ਉਸਨੇ ਆਪਣੇ ਸਹੁਰੇ ਘਰ ਦੇ ਵਿੱਚ ਜਾ ਕੇ ਹਰ ਇੱਕ ਦੇ ਨਾਲ ਪਿਆਰ ਦੇ ਨਾਲ ਪੇਸ਼ ਆਉਣਾ ਹੈ। ਸੋ ਕਿਸੇ ਨੂੰ ਕੋਈ ਉੱਚਾ ਬੋਲ ਨਹੀਂ ਬੋਲਣਾ। ਤਾਂ ਸਤਿਗੁਰੂ ਜੀ ਕਹਿੰਦੇ ਭਾਈ ਜੇ ਇਸਤਰੀ ਆਪਣੇ ਸਹੁਰੇ ਘਰ ਦੇ ਵਿੱਚ ਜਾ ਕੇ ਗੁਰਬਾਣੀ ਦੇ ਦੱਸੇ ਰਸਤੇ ਉੱਪਰ ਚੱਲੇਗੀ, ਤਾਂ ਜਿਹੜਾ ਉਹਦੇ ਘਰ ਵਾਲਾ ਹੈ ਉਹਦੇ ਵੱਸ ਦੇ ਵਿੱਚ ਹੋ ਜਾਵੇਗਾ, ਉਹਦੇ ਘਰ ਦੇ ਵਿੱਚ ਹਰ ਰੋਜ਼ ਸੁੱਖ ਸ਼ਾਂਤੀ ਰਹੇਗੀ। ਸੋ ਇਸੇ ਕਰਕੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉਹ ਵੀ ਗੁਰਬਾਣੀ ਦੇ ਵਿੱਚ ਸਾਨੂੰ ਇਹੀ ਸਮਝਾਉਂਦੇ ਹਨ ਕਿ ਹਮਰੇ ਪ੍ਰਾਣ ਗੋਪਾਲ ਗੋਬਿੰਦ, ਸਾਡੇ ਪ੍ਰਾਣਾਂ ਦਾ ਜਿਹੜਾ ਸਹਾਰਾ ਹੈ ਉਹ ਪਰਮਾਤਮਾ ਆਪ ਹੈ। ਉਹ ਚਾਹੇ ਤਾਂ ਸਾਨੂੰ ਸੌ ਸਾਲ ਜਿਉਂਦਾ ਰੱਖ ਸਕਦਾ ਹੈ, ਉਹ ਚਾਹੇ ਤਾਂ ਸਾਨੂੰ ਅੱਜ ਹੀ ਬਿੰਦ ਦੇ ਵਿੱਚ ਆਪਣੇ ਕੋਲ ਬੁਲਾ ਸਕਦਾ ਹੈ, ਕਿਉਂਕਿ ਮਰਨ ਲਿਖਾਏ ਮੰਡਲ ਮੈਂ ਆਏ। ਜਿਹੜਾ ਪ੍ਰਾਣੀ ਇਸ ਦੁਨੀਆ ਦੇ ਵਿੱਚ ਆਇਆ ਹੈ, ਉਹ ਪਹਿਲਾਂ ਪਰਮਾਤਮਾ ਤੋਂ ਆਪਣੀ ਮੌਤ ਲਿਖਾ ਕੇ ਲੈ ਕੇ ਆਇਆ ਹੈ। ਮਰਨਾ ਸੱਚ ਹੈ ਤੇ ਜਿਉਣਾ ਝੂਠ ਹੈ। ਸੋ ਇਸ ਕਰਕੇ ਸਾਨੂੰ ਪਰਮਾਤਮਾ ਦੇ ਦੱਸੇ ਰਸਤੇ ਦੇ ਉੱਪਰ ਚੱਲਣਾ ਚਾਹੀਦਾ ਹੈ। ਹਮਰੇ ਪ੍ਰਾਣ ਗੋਪਾਲ ਗੋਬਿੰਦ, ਜਿਹੜਾ ਮਨੁੱਖ ਪਰਮਾਤਮਾ ਦੀ ਆਰਾਧਨਾ ਕਰੇਗਾ, ਪਰਮਾਤਮਾ ਦੀ ਭਗਤੀ ਦੇ ਵਿੱਚ ਜੁੜੇਗਾ, ਤਾਂ ਸਤਿਗੁਰੂ ਜੀ ਕਹਿੰਦੇ ਭਾਈ ਉਹਦੀ ਜਿਹੜੀ ਉਮਰ ਹੈ ਉਹ ਲੰਬੀ ਹੋ ਜਾਵੇਗੀ। ਸੋ ਜਿਹੜਾ ਵਰਤਾਂ ਦਾ ਦਿਨ ਹੈ ਉਹ ਹਿੰਦੂ ਧਰਮ ਦੇ ਨਾਲ ਸੰਬੰਧਿਤ ਹੈ। ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਰਿਸ਼ੀ ਮੁਨੀ ਹੁੰਦੇ ਸਨ, ਉਹ ਆਪਣੇ ਸਰੀਰ ਨੂੰ ਤੰਦਰੁਸਤ ਰੱਖਣ ਵਾਸਤੇ ਉਹ ਇੱਕ ਦਿਨ ਦਾ ਵਰਤ ਰੱਖਦੇ ਸਨ। ਵਰਤ ਰੱਖਣ ਦੇ ਨਾਲ ਸਾਡਾ ਜਿਹੜੇ ਸਰੀਰ ਦੀ ਪਾਚਨ ਕਿਰਿਆ ਉਹ ਸਹੀ ਹੋ ਜਾਂਦੀ ਹੈ। ਚੌਵੀ ਘੰਟੇ ਵਰਤ ਰੱਖਿਆ ਜਾਂਦਾ ਹੈ, ਚੌਵੀ ਘੰਟਿਆਂ ਦਾ ਇੱਕ ਦਿਨ ਬਣਦਾ ਹੈ। ਤੇ ਜਿਹੜੇ ਪੁਰਾਣੇ ਰਿਸ਼ੀ ਮੁਨੀ ਹੁੰਦੇ ਸਨ, ਉਹਨਾਂ ਨੇ ਹੀ ਰੀਤ ਚਲਾਈ ਸੀ ਕਿ ਮਹੀਨੇ ਦੇ ਵਿੱਚ ਜਾਂ ਹਫ਼ਤੇ ਦੇ ਵਿੱਚ ਇੱਕ ਦਿਨ ਅਸੀਂ ਨੇ ਵਰਤ ਰੱਖਣਾ ਹੈ। ਵਰਤ ਰੱਖਣ ਦਾ ਮਤਲਬ ਇਹ ਹੁੰਦਾ ਹੈ ਕਿ ਅਸੀਂ ਸਵੇਰ ਤੋਂ ਲੈ ਕੇ ਚੌਵੀ ਘੰਟਿਆਂ ਦੇ ਵਿੱਚ ਕੁਝ ਖਾਣਾ ਪੀਣਾ ਨਹੀਂ ਹੈ। ਆਪਣੇ ਸਰੀਰ ਨੂੰ ਤੰਦਰੁਸਤ ਰੱਖਣ ਵਾਸਤੇ, ਆਪਣੀ ਜਿਹੜੀ ਸਰੀਰ ਦੀ ਪਾਚਨ ਕਿਰਿਆ ਉਹਨੂੰ ਸਹੀ ਰੱਖਣ ਵਾਸਤੇ ਇਹ ਵਰਤ ਰੱਖੇ ਜਾਂਦੇ ਸਨ। ਪਰੰਤੂ ਅੱਜ ਦੇ ਸਮੇਂ ਦੇ ਵਿੱਚ ਅਸੀਂ ਇਸ ਨੂੰ ਗਲਤ ਰਸਤੇ ਦੇ ਉੱਪਰ ਲੈ ਕੇ ਚੱਲ ਤੁਰੇ ਹਾਂ। ਸੰਸਾਰ ਦੇ ਵਿੱਚ ਇਹ ਵਹਿਮ ਹੋ ਗਿਆ ਹੈ ਕਿ ਸ਼ਾਇਦ ਵਰਤ ਰੱਖਣ ਦੇ ਨਾਲ ਸਾਡੇ ਜਿਹੜੇ ਘਰ ਵਾਲੇ ਹਨ ਉਹਨਾਂ ਦੀ ਜਿਹੜੀ ਲੰਮੀ ਉਮਰ ਹੋ ਜਾਵੇਗੀ।
ਤਾਂ ਅਸੀਂ ਨੇ ਆ ਪਿਛਲੇ ਦਿਨੀਂ ਖਬਰਾਂ ਸੁਣੀਆਂ ਹਨ ਜੋ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਸੀ। ਜੋ ਇੱਕ ਪੰਜਾਬੀ ਕਲਾਕਾਰ ਸੀ, ਉਹ ਵੀ ਆਪਣੇ ਪਰਿਵਾਰ ਨੂੰ ਸਦੀਵੀ ਵਿਛੋੜਾ ਦੇ ਗਿਆ। ਕਿ ਉਸ ਦੇ ਘਰ ਵਾਲੀ ਨੇ ਆਪਣੇ ਘਰ ਵਾਲੇ ਵਾਸਤੇ ਵਰਤ ਨਹੀਂ ਰੱਖੇ ਸਨ? ਸੋ ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਭਾਈ ਜਿਹੜੀ ਹੀ ਮੌਤ ਹੈ ਉਹ ਪਰਮਾਤਮਾ ਦੇ ਹੱਥ ਦੇ ਵਿੱਚ ਹੈ, ਸਾਡੇ ਹੱਥ ਦੇ ਵਿੱਚ ਕੁਝ ਨਹੀਂ ਹੈ। ਅਸੀਂ ਤਾਂ ਸਿਰਫ ਪਰਮਾਤਮਾ ਦਾ ਨਾਮ ਸਿਮਰਨਾ ਹੈ, ਪਰਮਾਤਮਾ ਦੀ ਆਰਾਧਨਾ ਕਰਨੀ ਹੈ, ਪਰਮਾਤਮਾ ਦੀ ਬੰਦਗੀ ਕਰਨੀ ਹੈ, ਫੇਰ ਹੀ ਅਸੀਂ ਨੇ ਸਾਡਾ ਜਿਹੜਾ ਲੇਖਾ ਹੋਣਾ ਹੈ ਉਹ ਪਰਮਾਤਮਾ ਦੀ ਦਰਗਾਹ ਦੇ ਵਿੱਚ ਹੋਵੇਗਾ। ਪਰਮਾਤਮਾ ਨੇ ਸਾਨੂੰ ਪੁੱਛਣਾ ਹੈ ਕਿ ਅਸੀਂ ਤੁਹਾਨੂੰ ਇਸ ਸੰਸਾਰ ਦੇ ਵਿੱਚ ਭੇਜਿਆ ਸੀ, ਕਿੰਨਾ ਸਮਾਂ ਤੁਸੀਂ ਪਰਮਾਤਮਾ ਦਾ ਨਾਮ ਜਪਿਆ। ਸੋ ਇਸ ਕਰਕੇ ਗੁਰੂ ਸਾਹਿਬਾਨ ਸਾਨੂੰ ਸਮਝਾਉਂਦੇ ਹਨ ਕਿ ਭਾਈ ਪਰਮਾਤਮਾ ਦੀ ਆਰਾਧਨਾ ਕਰਨ ਦੇ ਨਾਲ, ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਜਿਹੜੀ ਸਾਡੀ ਉਮਰ ਹੈ ਉਹ ਲੰਬੀ ਹੋ ਜਾਵੇਗੀ। ਈਹਾ ਊਹਾ ਸਰਬ ਥੋਕ ਕੀ ਜਿਸੈ ਹਮਾਰੀ ਚਿੰਦ, ਜਿਸ ਨੂੰ ਇਸ ਲੋਕ ਦੇ ਵਿੱਚ ਵੀ ਅਤੇ ਉਸ ਪਰਲੋਕ ਦੇ ਵਿੱਚ ਵੀ ਪਰਮਾਤਮਾ ਦਾ ਨਾਮ ਸਹਾਈ ਹੋਵੇਗਾ। ਸੋ ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਭਾਈ ਜਿੰਨਾ ਸਮਾਂ ਸਾਨੂੰ ਮਿਲੇ ਤਾਂ ਸਾਨੂੰ ਪਰਮਾਤਮਾ ਦੀ ਬੰਦਗੀ ਦੇ ਵਿੱਚ ਜੁੜਨਾ ਚਾਹੀਦਾ ਹੈ, ਪਰਮਾਤਮਾ ਦੀ ਯਾਦ ਦੇ ਵਿੱਚ ਸਾਨੂੰ ਜੁੜਨਾ ਚਾਹੀਦਾ ਹੈ। ਸੋ ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।